ਜੋ ਉਹਨਾਂ ਦੀ ਦੇਣ ਹੈ, ਮੈਨੂੰ ਲੱਗਦਾ ਕਿ ਉਹ ਤਾਂ ਲਾਈਕ ਕਹਿ ਸਕਦੇ ਹਾਂ ਕਿ ਨਹੀਂ ਖਤਮ ਹੋਣੀ ਕਦੀ। ਕਿ ਅਮਰਿੰਦਰ ਅੰਕਲ ਨੇ, ਕਾਰਜ ਅੰਕਲ ਨੇ, ਇੰਦਰਜੀਤ ਨਿੱਕੂ ਅੰਕਲ ਨੇ, ਨਛੱਤਰ ਅੰਕਲ ਨੇ, ਇਹ ਸਾਰੇ ਕਾਫੀ ਲਾਈਕ ਸਪੋਰਟਿਵ ਨੇ, ਕਾਫੀ ਸਪੋਰਟ ਕਰਦੇ ਨੇ। ਅਤੇ ਕੁਝ ਸਿੰਗਰਸ ਹੈ ਵੀ ਜਿਹੜੇ ਕਿ ਖੁਦ ਨੂੰ ਸ਼ਾਇਦ ਕਹਿ ਸਕਦਾ ਕਿ ਕੁਝ ਸਮਝਦੇ ਨੇ ਅੱਜ ਕੱਲ੍ਹ।
ਪਿੰਡ ਲੁਹਾਰਕਾ ਦੇ ਵਿੱਚ ਮੌਜੂਦ ਹਾਂ। ਉਹ ਪਿੰਡ ਜਿੱਥੇ ਦਾ ਇੱਕ ਪੰਜਾਬੀ ਲੇਖਕਕਾਰ ਨਿੰਮਾ ਲੁਹਾਰਕੇ ਕਾ, ਅਨੇਕਾਂ ਗੀਤਕਾਰਾਂ ਨੂੰ ਗੀਤ ਦੇਣ ਵਾਲਾ ਉਹ ਮਸ਼ਹੂਰ ਫਨਕਾਰ ਜਿਹੜਾ ਅੱਜ ਸੰਸਾਰ ਨੂੰ ਅਲਵਿਦਾ ਕਹਿ ਗਿਆ, ਉਸਦੇ ਜੱਦੀ ਘਰ ਦੇ ਵਿੱਚ ਮੌਜੂਦ ਹਾਂ। ਉਸ ਪਰਿਵਾਰ ਦੇ ਵਿੱਚ ਮੌਜੂਦ ਹਾਂ ਜਿਸ ਨੇ ਇਸ ਪਰਿਵਾਰ ਨੂੰ ਦਿਨ ਰਾਤ ਮਿਹਨਤ ਕਰਕੇ ਇਸ ਪਰਿਵਾਰ ਨੂੰ ਪਾਲਿਆ ਤੇ ਆਪਣੇ ਹੱਥਾਂ ਦੇ ਕਲਮ ਦੇ ਨਾਲ ਇਸ ਗੀਤਾਂ ਨੂੰ ਲਿਖ ਕੇ ਤਾਂ ਅਨੇਕਾਂ ਗੀਤਕਾਰਾਂ ਨੂੰ ਜਿਹੜੇ ਗੀਤ ਦਿੱਤੇ, ਤਾਂ ਅੱਜ ਉਹ ਟੇਬਲ ਰਿਕਾਰਡ ਦੇ ਵਿੱਚ ਵੱਜ ਰਹੇ ਨੇ। ਅਨੇਕਾਂ ਗੀਤ ਜਿਹੜੇ ਰਿਕਾਰਡ ਜਿਹੜੇ ਹੋਏ ਨੇ। ਮਸ਼ਹੂਰ ਲੇਖਕਕਾਰ ਨਿੰਮਾ ਲੁਹਾਰਕੇ ਦਾ ਅੱਜ ਉਸ ਦਾ ਪਰਿਵਾਰ ਜਿਹੜਾ ਸੋਗ ਦੀ ਲਹਿਰ ਦੇ ਵਿੱਚ ਹੈ, ਕਿਉਂਕਿ ਉਹ ਨਿੰਮਾ ਜੋ ਕਿ ਅੱਜ ਦੂਰ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਬੈਠੇ ਗੀਤਕਾਰ ਉਹਨਾਂ ਨੂੰ ਚਮਕਾਉਣ ਵਾਲਾ, ਜੇਕਰ ਮੈਂ ਨਾਮ ਲਵਾਂਗਾ ਤਾਂ ਅਨੇਕਾਂ ਨਾਮ ਜਿਹੜੇ ਰਹਿ ਜਾਣਗੇ। ਅੱਜ ਉਸ ਪਰਿਵਾਰ ਦੇ ਵਿੱਚ ਪੂਰੀ ਦੁੱਖ ਦੀ ਘਟਨਾ ਹੈ। ਮਾਵਾਂ, ਭੈਣਾਂ, ਉਸ ਦਾ ਪਰਿਵਾਰ, ਬੱਚੇ ਸਭ ਬੈਠੇ ਨੇ, ਕਿਉਂਕਿ ਅੱਜ ਉਹ ਨਿੰਮਾ ਜੋ ਕਿ ਪੰਜਾਬੀ ਮਾਂ ਬੋਲਾ ਦੀ ਬੋਲੀ ਦੀ ਸੇਵਾ ਕਰਨ ਵਾਲਾ ਅੱਜ ਪੰਜ ਤੱਤ ਦੇ ਵਿੱਚ ਵਿਲੀਨ ਹੋ ਗਿਆ। ਉਸ ਦਾ ਪਰਿਵਾਰ, ਉਸ ਦਾ ਬੱਚਾ ਜੋ ਕਿ ਉਸ ਦੇ ਨਾਲ ਵੀ ਗੱਲ ਕਰਦੇ ਆ ਕਿ ਅੱਜ ਪਿਤਾ ਜਿਹੜੇ ਗੀਤਕਾਰਾਂ ਨੂੰ ਚਮਕਾਉਣ ਵਾਲੇ, ਅਨੇਕਾਂ ਗੀਤਕਾਰ ਜਿਹੜੇ ਅੱਜ ਪਿਤਾ ਦੀ ਕਲਮ ਤੋਂ ਜਿਹੜੇ ਬਣੇ ਹੋਏ ਨੇ, ਅੱਜ ਉਹ ਪਿਤਾ ਜਿਹੜੇ ਪੰਜ ਤੱਤ ਦੇ ਵਿੱਚ ਵਿਲੀਨ ਹੋ ਗਏ ਨੇ। ਲੱਗਦਾ ਹੈ ਕਿਤੇ ਸਾਡੇ ਬਾਪ ਦਾ ਜਿਹੜਾ ਨਾਮ ਹੈ ਜਿਹੜਾ ਰਹਿੰਦੀ ਦੁਨੀਆ ਤੱਕ ਰਹੇਗਾ।
ਜੀ ਬਿਲਕੁਲ, ਜੋ ਉਹਨਾਂ ਦੀ ਦੇਣ ਹੈ, ਮੈਨੂੰ ਲੱਗਦਾ ਕਿ ਉਹ ਤਾਂ ਲਾਈਕ ਕਹਿ ਸਕਦੇ ਹਾਂ ਕਿ ਨਹੀਂ ਖਤਮ ਹੋਣੀ ਕਦੀ।
ਤਾਂ ਹਮੇਸ਼ਾ ਹੀ ਲੋਕ ਉਹਨਾਂ ਨੂੰ ਯਾਦ ਕਰਨਗੇ, ਕਿਉਂਕਿ ਉਹਨਾਂ ਦੇ ਗਾਣੇ ਐਵਰਗਰੀਨ ਨੇ, ਹਮੇਸ਼ਾ ਲੋਕ ਸੁਣਦੇ ਰਹਿਣਗੇ ਅਤੇ ਜਿੰਨਾ ਚਿਰ ਗਾਣੇ ਚੱਲਦੇ ਰਹਿਣਗੇ ਉਹਨਾਂ ਦਾ ਨਾਮ ਵੀ ਹਮੇਸ਼ਾ ਰਹੇਗਾ।
ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਅੱਜ ਪੰਜਾਬੀ ਗੀਤਕਾਰ ਬਹੁਤ ਨੇ, ਪਰ ਪਰਿਵਾਰ ਦੇ ਵਿੱਚ ਬੈਠ ਕੇ ਗੀਤ ਸੁਣਨ ਵਾਲਾ ਸਭ ਤੋਂ ਪਹਿਲਾਂ ਜਨਮਦਾਤਾ ਕੌਣ ਹੁੰਦਾ ਹੈ? ਲੇਖਕਕਾਰ।
ਜੀ।
ਜੇਕਰ ਚੰਗੀ ਕਲਮ ਤੋਂ ਲਿਖਿਆ ਲੇਖਕ ਨੇ ਚੰਗਾ ਲੇਖ ਲਿਖਿਆ ਹੋਵੇ ਜਾਂ ਕਿਤੇ ਗੀਤ ਲਿਖਿਆ ਹੋਵੇ, ਲੋਕ ਜਿਹੜੇ ਆਪਣੇ ਪਰਿਵਾਰ ਦੇ ਵਿੱਚ ਸੁਣ ਸਕਦੇ ਨੇ। ਅੱਜ ਉਹ ਨਿੰਮਾ ਬਾਈ ਨਿੰਮਾ ਜਿਹੜੇ ਅੱਜ ਨੇ, ਉਹਨਾਂ ਦੀ ਕਲਮ ਤੋਂ ਲਿਖੇ ਕਾਫੀ ਗੀਤ ਜਿਹੜੇ ਪਰਿਵਾਰ ਦੇ ਵਿੱਚ ਲੋਕ ਬੈਠ ਕੇ ਜਿਹੜੇ ਸੁਣਦੇ ਸਨ।
ਜੀ, ਪਾਪਾ ਦੀ ਬੇਸਿਕਲੀ ਹਮੇਸ਼ਾ ਤੋਂ ਕੋਸ਼ਿਸ਼ ਹੀ ਇਹੀ ਸੀਗੇ ਕਿ ਗੀਤ ਇੱਦਾਂ ਦੇ ਹੋਣ ਕਿ ਕੋਈ ਵੀ ਸੁਣ ਸਕੇ। ਲਾਈਕ ਜਿੱਦਾਂ ਹੁਣ ਦੌਰ ਬਦਲਦਾ ਗਿਆ ਅਤੇ ਪਾਪਾ ਦਾ ਰੁਝੇਵਾਂ ਅਜੇ ਵੀ ਉਸੇ ਪਾਸੇ ਹੀ ਸੀਗਾ ਅਤੇ ਉਹ ਕਦੀ ਵੀ ਇਹ ਚੀਜ਼ਾਂ ਨੂੰ ਸਪੋਰਟ ਨਹੀਂ ਕਰਦੇ ਸੀਗੇ ਕਿ ਜਿਵੇਂ ਤੇ ਗਾਣੇ ਹੁਣ ਚੱਲਦੇ ਨੇ ਨਾ, ਉਹ ਹਮੇਸ਼ਾ ਜੇ ਕੋਈ ਕਹਿੰਦਾ ਵੀ ਸੀਗਾ ਤਾਂ ਉਹ ਸਾਫ਼ ਮਨਾ ਕਰ ਦਿੰਦੇ ਸੀਗੇ ਕਿ ਸੋਰੀ, ਮੈਂ ਇਸ ਤਰ੍ਹਾਂ ਦਾ ਨਹੀਂ ਲਿਖ ਸਕਦਾ।
ਕੀ ਕਹਿੰਦੇ ਹੋ ਕਿ ਅੱਜ ਜਿਹੜੇ ਲੋਕ ਨੇ ਸ਼ਾਰਟਕਟ ਜਿਹੜਾ ਰਸਤਾ ਅਪਣਾ ਲੈਂਦੇ ਨੇ, ਚਾਹੇ ਉਹ ਲੇਖਕਕਾਰ ਹੋਵੇ, ਚਾਹੇ ਉਹ ਗੀਤਕਾਰ ਹੋਵੇ, ਚਾਹੇ ਅੱਜ ਉਹ ਕੰਪਿਊਟਰ ਦਾ ਯੁੱਗ ਹੈ, ਕਈ ਸਮੇਂ-ਸਮੇਂ ਬੈਠ ਕੇ ਆਪਣੇ ਦਿਮਾਗ ਦੇ ਵਿੱਚ ਇੱਕ ਲਾਈਨ ਨੂੰ ਬਣਾਉਣਾ, ਲਾਈਨ ਨੂੰ ਬਣਾ ਕੇ ਫਿਰ ਅੱਗੇ ਲਾਈਨ ਨੂੰ ਜੋੜ ਕੇ ਪੂਰਾ ਗੀਤ ਜਿਹੜਾ ਤਿਆਰ ਕਰਨਾ ਚਾਰ ਪੰਜ ਪੈਰਿਆਂ ਦਾ, ਉਹ ਫਿਰ ਇੱਕ ਗੀਤਕਾਰ ਨੂੰ ਦੇਣਾ। ਗੀਤਕਾਰ ਜਿਹੜਾ ਆਪਣਾ ਫੇਮਸ ਜਿਹੜਾ ਚਿਹਰਾ ਬਣਾ ਲੈਂਦਾ ਹੈ, ਇੱਕ ਜਿਹੜਾ ਲੇਖਕਕਾਰ ਹੁੰਦਾ ਉੱਥੇ ਤੋਂ ਉੱਥੇ ਰਹਿ ਜਾਂਦਾ ਹੈ। ਚਾਹੇ ਉਸਦਾ ਪਰਿਵਾਰ ਅੱਜ ਵੇਖਿਆ ਜਾਵੇ ਪੂਰਾ ਗਰੀਬੀ ਦੀ ਹਾਲਾਤ ਦੇ ਵਿੱਚ ਵੀ ਹੈ, ਚਾਹੇ ਤੁਹਾਡੀ ਗੱਲ ਕਰ ਰਹੇ ਹਾਂ, ਚਾਹੇ ਤੁਹਾਡੇ ਦਾਦਕੇ ਨੇ, ਚਾਹੇ ਤੁਹਾਡੇ ਤਾਏ ਚਾਚੇ ਖੜ੍ਹੇ ਨੇ। ਕੀ ਲੱਗਦਾ ਹੈ ਕਿ ਜਿਹੜਾ ਗੀਤਕਾਰ ਹੁੰਦਾ ਆਪਣਾ ਫੇਮਸ ਹੋ ਜਾਂਦਾ ਹੈ। ਅੱਜ ਉਸ ਨਿੰਮਾ ਪਰਿਵਾਰ ਜਿਹੜਾ ਹੈ ਅੱਜ, ਜੋ ਕਿ ਲੁਹਾਰਕੇ ਕਾ ਨਿੰਮਾ, ਉਸ ਦੀ ਬਾਂਹ ਫੜਨ ਵਾਸਤੇ ਕੌਣ-ਕੌਣ ਗੀਤਕਾਰ ਜਿਹੜੇ ਇੱਥੇ ਪਹੁੰਚਦੇ ਨੇ?
ਬੇਸਿਕਲੀ ਚਲੋ ਕੁਝ ਸਿੰਗਰ ਨੇ, ਉਹਨਾਂ ਨੂੰ ਤਾਂ ਖੁਦ ਹੀ ਪਤਾ ਕਿ, ਪਰ ਕੁਝ ਨੇ ਜਿਵੇਂ ਕਿ ਅਮਰਿੰਦਰ ਅੰਕਲ ਨੇ, ਕਾਰਜ ਅੰਕਲ ਨੇ, ਇੰਦਰਜੀਤ ਨਿੱਕੂ ਅੰਕਲ ਨੇ, ਨਛੱਤਰ ਅੰਕਲ ਨੇ, ਇਹ ਸਾਰੇ ਕਾਫੀ ਲਾਈਕ ਸਪੋਰਟਿਵ ਨੇ, ਕਾਫੀ ਸਪੋਰਟ ਕਰਦੇ ਨੇ ਅਤੇ ਕੁਝ ਸਿੰਗਰਸ ਹੈ ਵੀ ਜਿਹੜੇ ਕਿ ਖੁਦ ਨੂੰ ਸ਼ਾਇਦ ਕਹਿ ਸਕਦਾ ਕਿ ਕੁਝ ਸਮਝਦੇ ਨੇ ਅੱਜ ਕੱਲ੍ਹ।
ਕੀ ਕਾਰਨ ਬਣਿਆ ਜਿਹੜਾ ਪਿਤਾ ਦਾ ਇੱਕ ਲਾਫਾਨੀ ਸੰਸਾਰ ਤੋਂ ਚਲੇ ਜਾਣਾ, ਕੀ ਕਾਰਨ ਬਣ ਗਿਆ ਸੀ?
ਫਸਟ ਆਫ ਆਲ ਉਹਨਾਂ ਦੇ ਨਾ ਇੱਕ ਜ਼ਖਮ ਸੀਗਾ ਪੈਰ 'ਤੇ, ਉਹ ਕਾਫੀ ਐਸਕਲੇਟ ਹੁੰਦਾ ਗਿਆ, ਕਾਫੀ ਵੱਧ ਗਿਆ ਅਤੇ ਉਹਨਾਂ ਦੇ ਗੋਡੇ ਤੱਕ ਜਿਹੜਾ ਸੀਗਾ ਪਸ ਆ ਗਈ ਸੀ ਅਤੇ ਡਾਕਟਰਸ ਨੇ ਕਹਿ ਦਿੱਤਾ ਸੀਗਾ ਕਿ ਸ਼ਾਇਦ ਪੈਰ ਕੱਟਣਾ ਵੀ ਪੈ ਸਕਦਾ। ਅਤੇ ਦੂਜਾ ਉਹਨਾਂ ਦੇ ਬਲੱਡ ਇਨਫੈਕਸ਼ਨ ਸੀਗੀ, ਜਿਹਦੇ ਨਾਲ ਉਹਨਾਂ ਦਾ ਖੂਨ ਕਾਫੀ ਘੱਟ ਗਿਆ ਅਤੇ ਹਾਰਟ ਰੇਟ ਵੀ ਕਾਫੀ ਡਿਕਰੀਜ਼ ਹੋ ਗਈ ਸੀ, ਸੋ ਜਿਹਦੇ ਨਾਲ ਉਹਨਾਂ ਨੂੰ ਹਾਰਟ ਅਟੈਕ ਹੋਇਆ ਅਤੇ ਉਹ ਐਕਸਪਾਇਰ ਹੋ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਨਾਲ?
ਪਰਿਵਾਰ ਦੇ ਵਿੱਚ ਮੰਮਾ ਨੇ ਹੁਣ ਅਤੇ ਦੋ ਬ੍ਰਦਰ ਨੇ, ਅਸੀਂ ਦੋ ਬ੍ਰਦਰ ਹਾਂ ਅਤੇ ਇੱਕ ਸਿਸਟਰ ਹੈ ਸਰ।
ਹੋਰ ਵੀ ਸਾਥੀ ਨੇ ਜਿਹੜੇ ਨਿੰਮਾ ਜੀ ਦੇ ਪਰਿਵਾਰ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਉਹਨਾਂ ਦੀ ਧਰਮ ਪਤਨੀ ਵੀ ਜਿਹੜੀ ਇੱਥੇ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਰੂਪੀ।
ਰੁਪਿੰਦਰ ਜੀ, ਅੱਜ ਤੁਸੀਂ ਇਹਨਾਂ ਦੇ ਘਰ ਪਹੁੰਚੇ ਹੋ, ਲੱਗਦਾ ਇੱਕ ਦੁੱਖ ਦੀ ਘਟਨਾ ਹੈ ਪੂਰੀ।
ਸਾਡਾ ਤਾਂ
ਦੁੱਖ ਬਹੁਤ ਹੋਇਆ ਸਾਨੂੰ ਵੀ ਜਦੋਂ ਸੋਸ਼ਲ ਮੀਡੀਆ ਤੇ ਸੁਣਿਆ ਤਾਂ ਇੱਕ ਬਿਲਕੁਲ ਸਾਡੇ ਮਾਝੇ ਦਾ ਉਹ ਹੋਣਹਾਰ ਲੇਖਕ, ਜਦੋਂ ਇੱਕ Facebook ਤੇ ਮੈਂ ਪੋਸਟ ਦੇਖੀ ਤਾਂ ਬੜਾ ਦਿਲ ਨੂੰ ਲੱਗਾ ਕਿ ਯਾਰ ਅੱਜ ਪਹਿਲਾਂ ਸਿੱਧੂ ਮੂਸੇਵਾਲੇ ਦੀ ਗੱਲ ਜ਼ਿਕਰ ਕਰਦੇ ਆ, ਫਿਰ ਉਸ ਤੋਂ ਬਾਅਦ ਕਾਫੀ ਜਿਹੜੇ ਨਾਮੀ ਕਲਾਕਾਰ ਜਿਹੜੇ ਕਾਫੀ
ਇਹ ਸਾਲ ਹੀ ਮਨਹੂਸ ਹੈ ਮੈਂ ਤਾਂ ਇੰਡਸਟਰੀ ਲਈ, ਇਹ ਸਾਲ ਹੀ ਮਨਹੂਸ ਹੈ। ਬਹੁਤ ਸਾਰੇ ਸਾਡੇ ਸੱਜਣ, ਰਾਜਵੀਰ ਜਵੰਦਾ, ਸਿੱਧੂ ਭਾਈ, ਨਿੰਮਾ ਨਿੰਮਾ ਔਰ ਮੈਂ ਔਰ ਨਛੱਤਰ ਅਸੀਂ ਕਈ ਸਾਲਾਂ ਤੋਂ ਇਕੱਠੇ ਕੰਮ ਕਰ ਰਹੇ ਹਾਂ। ਮੇਰੇ ਨਾਲ ਬਹੁਤ ਗਾਣੇ ਕੀਤੇ ਨਿੰਮੇ ਨੇ। ਨਿੰਮਾ ਬਾ ਕਮਾਲ ਰਾਈਟਰ ਤੇ ਸੀ, ਬਾ ਕਮਾਲ ਇਨਸਾਨ ਸੀ, ਉਹਦੇ ਲਈ ਕੋਈ ਵਰਡ ਹੀ ਨਹੀਂ ਗਏ ਹੈ ਨਾ। ਬਾ ਕਮਾਲ ਬੰਦਾ ਸੀ। ਮੈਨੂੰ ਲੱਗਦਾ ਮੇਰੀ ਪੰਦਰਾਂ ਵੀਹ ਦਿਨ ਪਹਿਲੇ ਗੱਲ ਹੋਈ, ਅਸੀਂ ਸ਼ਾਇਦ ਇਕੱਠੇ ਹੋਣਾ ਸੀ, ਇਹ ਪਤਾ ਹੀ ਨਹੀਂ ਸੀ ਅਚਰਚੇਤ ਇਹ ਭਾਣਾ ਵਰਤ ਜਾਏਗਾ। ਅਕਾਲ ਪੁਰਖ ਵਾਹਿਗੁਰੂ ਇਹਨਾਂ ਬੱਚਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ, ਆਪਣੇ ਬਾਪ ਦੇ ਰਾਹ 'ਤੇ ਚੱਲਣ ਦੀ ਇਹਨਾਂ ਨੂੰ ਇਜਾਜ਼ਤ ਦੱਸਣ ਔਰ ਇਹਨਾਂ ਦੀ ਮਹਾਰਾਜ ਬਾਂਹ ਫੜਨ। ਸਾਡੀ ਛੋਟੀ ਭੈਣ, ਉਹਨੂੰ ਅਕਾਲ ਪੁਰਖ ਵਾਹਿਗੁਰੂ ਭਾਣਾ ਮੰਨਣ ਦਾ ਬਲ ਬਖਸ਼ਣ, ਠੀਕ ਹੈ ਨਾ। ਅਸੀਂ ਸਾਰੇ ਨਾਲ ਹੀ ਹਾਂ। ਅੱਜ ਨਛੱਤਰ ਨੇ ਵੀ ਆਉਣਾ ਸੀ, ਉਹ ਵੀ ਆਉਣਗੇ ਹੁਣ ਸਾਰੇ ਜਾਣੇ, ਨਿੱਕੂ, ਨਛੱਤਰ ਸਾਰੇ ਇਹਦੇ ਨਾਲ ਨੇ, ਕੋਈ ਐਸੀ ਗੱਲ ਨਹੀਂ, ਪਰਿਵਾਰ ਦੇ ਨਾਲ ਨੇ, ਆਪਣੇ ਬੱਚੇ ਦੇ ਨਾਲ ਨੇ। ਜੋ ਹੋ ਸਕਦਾ ਉਹ ਸਭ ਕੁਝ ਕਰਾਂਗੇ, ਮਹਾਰਾਜ ਕਿਰਪਾ ਕਰਨ।
ਜੀ ਬਿਲਕੁਲ, ਪਰਿਵਾਰ ਦੇ ਵਿੱਚ
ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਇਹ ਉਹ ਘਾਟਾ ਹੈ ਜਿਹੜਾ ਕਦੀ ਵੀ ਪੂਰਾ ਨਹੀਂ ਹੋ ਸਕਦਾ।
ਬਿਲਕੁਲ ਇਨਸਾਨ ਦਾ ਨਹੀਂ ਘਾਟਾ ਕਦੀ ਪੂਰਾ ਸਕਦਾ।
ਨਿੰਮਾ ਲੋਕਾਂ ਦੇ ਦਿਲਾਂ 'ਚ ਹੈ। ਸੋ ਇਹ ਜਿਵੇਂ ਇਹਨੇ ਬੱਚੇ ਨੇ ਕਿਹਾ ਕਿ ਅੱਜ ਦਾ ਨਹੀਂ, ਉਹ ਅੱਜ ਨਹੀਂ, ਉਹ ਉਹ ਕਈ ਯੁੱਗਾਂ ਦਾ ਲਿਖ ਗਿਆ, ਉਹ ਕਦੀ ਵੀ ਪੁਰਾਣਾ ਨਹੀਂ ਹੋ ਸਕਦਾ। ਅੱਜ ਦੇ ਲੋਕ ਵੀ ਸੁਣਦੇ ਨੇ, ਚਾਹੇ ਉਹ ਦਿਲ ਦਿੱਤਾ ਨਹੀਂ ਠੋਕਰਾਂ ਲਵਾਉਣ, ਬਹੁਤ ਸਾਰੇ ਐਸੇ ਨਗਮੇ ਅਮਰਿੰਦਰ ਦਾ, ਹੈ ਨਾ। ਨਿੰਮਾ ਸੰਸਾਰ 'ਚ ਹੀ ਰਹੇਗਾ, ਜਦ ਤੱਕ ਗੀਤ ਰਹੇਗਾ ਤਦ ਤੱਕ ਨਿੰਮਾ ਰਹੇਗਾ, ਜਦ ਤੱਕ ਲੋਕ ਗਾਣੇ ਸੁਣ
ਅਦਾਕਾਰ ਜਿਹੜਾ ਹੁੰਦਾ, ਚਾਹੇ ਉਹ ਲੇਖਕਕਾਰ ਹੈ, ਚਾਹੇ ਉਹ ਗੀਤਕਾਰ ਹੈ, ਚਾਹੇ ਉਹ ਫਿਲਮ ਅਭਿਨੇਤਾ ਹੈ, ਉਹ ਹਮੇਸ਼ਾ ਅਮਰ ਰਹਿੰਦਾ ਹੈ।
ਜੀ, ਆਲਵੇਜ਼ ਉਹ ਲੋਕਾਂ ਦੇ ਦਿਲਾਂ 'ਚ ਹੈ। ਆਉਣ ਵਾਲੀ ਕਈ ਪੀੜ੍ਹੀਆਂ ਨਿੰਮੇ ਨੂੰ ਯਾਦ ਰੱਖਣਗੀਆਂ। ਮੈਂ ਤਾਂ ਇੰਨਾ ਜਾਣਦਾ, ਨਿੰਮਾ ਇੱਕ ਸਰਲ ਲਿਖਣ ਵਾਲਾ, ਬਾਕਮਾਲ ਲਿਖਣ ਵਾਲਾ ਰਾਈਟਰ ਸੀ। ਉਹਨੇ ਬਹੁਤ ਅੱਛਾ ਕੁਝ ਕੀਤਾ ਜੀਵਨ 'ਚ। ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਚਰਨਾਂ 'ਚ ਜਗ੍ਹਾ ਬਖਸ਼ਣ, ਇਹਨਾਂ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹ ਆਪਣੇ ਬਲ ਬੂਤੇ 'ਤੇ ਆਪਣੇ ਬਾਪ ਦੀ ਤਰ੍ਹਾਂ ਅੱਗੇ ਤਰੱਕੀ ਕਰਨ, ਸੱਚੇ ਪਾਤਸ਼ਾਹ ਇਹਨਾਂ ਨੂੰ, ਹੈ ਨਾ, ਸਾਡੀ ਭੈਣ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਨਾਲ ਹੀ ਇਹਨਾਂ ਬੱਚਿਆਂ, ਜਦੋਂ ਕਹਿਣਗੇ ਆਪਾਂ ਹਰ ਵੇਲੇ ਹਾਜ਼ਰ ਇਹਨਾਂ ਨਾਲ। Thank you, thank you.
ਕਿੰਨੀ ਕਿੰਨੀ ਕੁ ਉਮਰ ਸੀਗੀ ਜਿਹੜੀ ਅੱਜ ਨਿੰਮਾ ਜੀ ਹੁਣਾਂ ਦੀ?
ਇਹ ਪੰਤਾਲੀ ਸਾਲ ਦੇ ਸੀ।
ਅੱਛਾ, ਪੰਤਾਲੀ ਸਾਲ ਦੀ ਉਮਰ ਦੇ ਵਿੱਚ ਕਾਫੀ ਵੱਡੀਆਂ ਜਿਹੜੀਆਂ ਬੁਲੰਦੀਆਂ ਹਾਸਲ ਕੀਤੀਆਂ ਸਨ।
ਅੱਛਾ, ਵਧੀਆ ਕਹਿੰਦੇ ਹਾਂਜੀ ਹਾਂਜੀ, ਬਹੁਤ ਬੁਲੰਦੀਆਂ ਕੀਤੀਆਂ। ਦਸਵੀਂ ਕਲਾਸ 'ਚ ਹੀ ਉਹਨਾਂ ਨੇ ਗਾਣੇ ਲਿਖਣੇ ਸ਼ੁਰੂ ਕਰ ਦਿੱਤੇ।
ਕੀ ਇੱਕਦਮ ਜਿਹੜਾ ਅਚਾਨਕ ਮੌਤ ਹੋ ਜਾਣਾ, ਜਦੋਂ ਸਵੇਰੇ ਉੱਠੇ ਆ ਤਾਂ ਸੋਸ਼ਲ ਮੀਡੀਆ ਤੇ ਘੁੰਮ ਰਿਹਾ, ਕੀ ਅਚਾਨਕ ਕਿਹੜੀ ਗੱਲ ਬਣ ਗਈ?
ਇੱਦਾਂ ਹੀ ਕੋ ਕੋਈ ਧੜਕਣ ਜੀ ਕੋਈ ਵਧੀ ਆ, ਉਹਦੇ ਨਾਲ ਹੀ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਅਤੇ ਉਹਦੇ ਨਾਲ ਹੀ ਡੈਥ ਹੋ ਗਈ।
ਅੱਛਾ ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ? ਨਿੰਮਾ ਜੀ ਹੋਣਾ ਦੀ ਵਾਈਫ ਜਾਂ ਬੱਚੇ, ਕਿੰਨਾ ਕਿੰਨਾ ਪਰਿਵਾਰ ਸੀ?
ਇੱਕ ਲੜਕੀ, ਦੋ ਲੜਕੇ ਹੈ, ਵਾਈਫ ਹੈ।
ਅੱਛਾ ਜੀ। ਕੀ ਹੋਇਆ? ਲੰਮਾ ਸਮਾਂ ਕਹਿੰਦੇ ਕਿ ਇੱਕ ਜ਼ਖਮ ਸੀਗਾ ਜਿਹੜਾ ਬਿਮਾਰੀ ਦੇ ਨਾਲ ਜਿਹੜਾ ਸਰਦਾਰ ਨਿੰਮਾ ਜੀ ਹੋਣੇ ਜਿਹੜੇ ਜੂਝ ਰਹੇ ਸੀਗੇ, ਕੀ ਕਾਰਨ ਕੀ ਬਣਦਾ ਉਸ ਚੀਜ਼?
ਕਾਰਨ ਇਹ ਕਿ ਉਹਨਾਂ ਨੂੰ ਜ਼ਖਮ ਹੋਇਆ ਪੈਰ 'ਤੇ, ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਕੀ ਹੋਇਆ। ਡਾਕਟਰੀ ਇਲਾਜ ਕਰਾਉਂਦੇ ਰਹੇ ਆ, ਬਸ ਉਹ ਪੱਟੀ ਕਰਾ ਕੇ ਆਉਂਦੇ ਰਹੇ ਅਤੇ ਉਹ ਠੀਕ ਨਹੀਂ ਹੋਏ।
ਨਿੰਮਾ ਲੁਹਾਰਕੇ ਵਾਲਾ ਇੱਕ ਬਹੁਤ ਸੁਲਝਿਆ ਹੋਇਆ ਆਦਮੀ ਸੀ, ਜਿਹੜਾ ਹਰ ਇਲਾਕੇ ਦੇ ਵਿੱਚ ਸਭ ਨਾਲ ਪਿਆਰ ਸੀ ਉਹਦਾ ਅਤੇ ਬਹੁਤ ਵਧੀਆ ਬੰਦਾ ਸੀ। ਚਲੋ ਅੱਜ ਘਾਟਾ ਪੈ ਗਿਆ ਸਰ, ਪਿੰਡ ਨੂੰ ਨਹੀਂ, ਸਾਡੀ ਦੁਨੀਆ ਨੂੰ ਘਾਟਾ ਪਿਆ ਉਹਦਾ ਇਸ ਚੀਜ਼ ਦਾ।
ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲਾ ਸੀਗਾ।
ਹਾਂਜੀ।
ਲੋਕਾਂ ਦੇ ਜਿਹੜੇ ਗੀਤ ਸਨ, ਜਿਹੜੇ ਕਿ ਕਲਚਰ ਜਿਹੜਾ ਸੀਗਾ ਆਪਣਾ ਸੰਭਾਲ ਕੇ ਰੱਖਿਆ ਸੀਗਾ, ਤੇ ਲੋਕ ਜਿਹੜੇ ਪਰਿਵਾਰਕ ਜਿਹੜੇ ਗੀਤ ਇਹ ਸੁਣਦੇ ਵੀ ਸਨ।
ਹਾਂਜੀ ਸਰ, ਇੱਕ ਫੈਮਿਲੀ ਵਿੱਚ ਬੈਠ ਕੇ ਸੁਣਨ ਵਾਲੇ ਗੀਤ ਸੀ ਉਹਨਾਂ ਦੇ ਸਾਰੇ ਹੀ, ਅਤੇ ਪਿੰਡ 'ਚ ਵੀ ਕਿਸੇ ਨਾਲ ਕੋਈ ਉਹੋ ਜਿਹਾ ਉਹਨਾਂ ਦਾ ਹੈ ਨਹੀਂ, ਸਭ ਨਾਲ ਪਿਆਰ ਨਾਲ ਬੋਲਦੇ ਸੀ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨਾਲ ਪਿਆਰ ਨਾਲ ਹੀ ਰਹਿੰਦੇ। ਅਤੇ
ਅੱਜ ਅੱਜ ਉਹ ਲੋਹਾਰਕੇ ਕਾ ਨਿੰਮੇ ਦਾ ਦੁਨੀਆ ਤੋਂ ਚਲੇ ਜਾਣਾ, ਪਰੰਤੂ ਇਹਦੇ ਰਿਕਾਰਡ ਜਿਹੜੇ ਨੇ ਉਹ ਕਿਤੇ ਨਾ ਕਿਤੇ ਚੇਤੇ ਆਉਣਗੇ।
ਉਹ ਤਾਂ ਸਰ ਹੁਣ ਸਦਾ ਚੱਲਦੇ ਰਹਿਣਗੇ, ਬੱਚੇ ਵੀ ਅਗਾੜੀ ਜੋ ਸੁਣਦੇ ਆ ਸਾਰੇ ਇੱਦਾਂ ਹੀ। ਘਾਟਾ ਤਾਂ ਨਹੀਂ ਪੂਰਾ ਹੋਣਾ, ਬਸ ਹੁਣ ਵਾਹਿਗੁਰੂ ਦੀ ਮੌਜ ਹੈ ਜੋ ਵੀ ਹੋ ਸਕਦਾ।
ਦਿਲ ਨੂੰ ਜਿਹੜਾ ਦੁੱਖ ਲੱਗ ਰਿਹਾ ਹੈ, ਅੱਜ ਉਹ ਨਾਮਵਰ ਸ਼ਖਸ ਜਿਹੜਾ ਪੰਜ ਤੱਤ ਦੇ ਵਿੱਚ ਜਿਹੜਾ ਵਿਲੀਨ ਹੋ ਗਿਆ, ਜੋ ਕਿ ਲੋਹਾਰਕੇ ਕਾ ਨਿੰਮਾ ਅਕਸਰ ਹੀ ਮਸ਼ਹੂਰ ਗੀਤਾਂ ਦੇ ਵਿੱਚ ਅਸੀਂ ਸੁਣਦੇ ਸੀਗੇ। ਤਾਂ ਜਿਸ ਵਕਤ ਇਹ ਗੀਤ ਰਿਕਾਰਡ ਵੱਜਣੇ ਤਾਂ ਸਾਡਾ ਇੱਕਦਮ ਧਿਆਨ ਜਾਣਾ ਕਿ ਸਾਡੇ ਅੰਮ੍ਰਿਤਸਰ ਮਾਝੇ ਦੀ ਧਰਤੀ ਦਾ ਇਹ ਗੱਭਰੂ ਜੋ ਕਿ ਲੋਹਾਰਕੇ ਕਾ ਨਿੰਮਾ ਹੈ, ਇਹ ਉਸ ਦਾ ਜਿਹੜਾ ਗੀਤ ਲਿਖਿਆ ਹੋਇਆ ਹੈ। ਅੱਜ ਪਰਮਾਤਮਾ ਦੀ ਉਸ ਘੜੀ ਨੂੰ ਪਰਿਵਾਰ ਜਿਹੜਾ ਸਵੀਕਾਰ ਕਰਦਾ ਹੋਇਆ ਤੇ ਲੋਹਾਰਕੇ ਕਾ ਨਿੰਮਾ ਜਿਹੜਾ ਪੰਜ ਤੱਤ ਦੇ ਵਿੱਚ ਵਿਲੀਨ ਹੋ ਗਿਆ। ਕੈਮਰਾ ਪਰਸਨ ਮਨੋਜ ਦੇ ਨਾਲ ਵਿਸ਼ਵਜੀਤ ਸਿੰਘ।